ਹੈ। ਤੁਹਾਨੂੰ ਦੱਸ ਦਈਏ ਕਿ ਹੋਲੀ ਦਾ ਤਿਉਹਾਰ ਆਪਣੇ ਦੇਸ਼ ਦੇ ਸਭ ਤੋਂ ਦੋ ਦੇਸ਼ਾਂ, ਦੱਸ ਦਈਏ ਕਿ ਦੇਸ਼ਾਂ ਦੇ ਵਿੱਚ ਪੂਰੇ ਦੋ ਤਿਉਹਾਰਾਂ ਦੇ ਵਿੱਚੋਂ ਸਭ ਤੋਂ ਖਾਸ ਮੰਨਿਆ ਜਾਂਦਾ ਹੈ। ਜਿੱਥੇ ਪੂਰੇ ਭਾਰਤ ਦੇ ਅੰਦਰ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਉੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੱਲੋਂ ਚਲਾਈ ਗਈ ਪਰੰਪਰਾ ਦੇ ਅਨੁਸਾਰ Takht Sri Keshgarh Sahib ਦੇ ਵਿਖੇ, ਅਨੰਦਪੁਰ ਸਾਹਿਬ ਦੇ ਵਿਖੇ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਹੋਲੇ ਮਹੱਲੇ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਅਨੰਦਪੁਰ ਸਾਹਿਬ ਦੇ ਵਿੱਚ ਹੋਲੇ ਮਹੱਲੇ ਨੂੰ ਲੈ ਕੇ ਰੌਣਕਾਂ ਲੱਗੀਆਂ ਹੋਈਆਂ ਨੇ। ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਉੱਥੇ ਪਹੁੰਚ ਰਹੇ ਨੇ ਤੇ Hola Mohalla ਜਿਹੜਾ ਹੈ ਸਿੱਖ ਭਾਈਚਾਰਕ ਦੇ ਲੋਕਾਂ ਦੇ ਲਈ ਇੱਕ ਵੱਡਾ ਤਿਉਹਾਰ ਹੈ। ਇਸ ਦੇ ਨਾਲ ਦੱਸ ਦਈਏ ਕਿ ਇਸ ਦੌਰਾਨ ਮਾਰਸ਼ਲ ਆਰਟ, ਘੋੜਸਵਾਰੀ, ਕਵਿਤਾ ਪਾਠ ਦੀਆਂ ਰਸਮਾਂ ਜਿਹੜੀਆਂ ਨੇ ਉਹ ਦੁਹਰਾਈਆਂ ਜਾਂਦੀਆਂ ਨੇ, ਜਿਸ ਦਾ ਵੀ ਮਕਸਦ ਜਿਹੜਾ ਹੈ ਸਿੱਖ ਯੋਧਿਆਂ ਦੀ ਬਹਾਦਰੀ ਦਾ ਸਨਮਾਨ ਕਰਨਾ ਹੈ। ਇਸ ਦਿਨ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਅਨੰਦਪੁਰ ਸਾਹਿਬ ਪਹੁੰਚਦੇ ਨੇ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਤੁਸੀਂ ਵੀ ਦੇਖੋ ਕਿਸ ਤਰੀਕੇ ਦਾ ਉੱਥੇ ਜਾਹੋ ਜਲਾਲ ਲੱਗਿਆ ਹੋਇਆ ਹੈ।
ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਗੁਰੂ ਸਾਹਿਬ ਜੀ ਦੀ ਵਸਾਈ ਹੋਈ ਨਗਰੀ ਸ਼੍ਰੀ ਅਨੰਦਪੁਰ ਸਾਹਿਬ, ਜਿੱਥੇ ਕਿ ਅੱਜ ਲੱਖਾਂ ਦੀ ਤਾਦਾਦ 'ਚ ਜਿਹੜੀਆਂ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਅਤੇ ਹੋਲੇ ਮਹੱਲੇ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ। ਤੁਹਾਨੂੰ ਪਿੱਛੇ ਸਾਡੇ ਸਹਿਯੋਗੀ ਦਿਖਾ ਰਹੇ ਨੇ ਕਿ ਕਿਸ ਤਰੀਕੇ ਨਾਲ ਠਾਠਾ ਮਾਰਦਾ ਇਕੱਠ ਹੈ ਇੱਥੇ ਤੇ ਸੰਗਤਾਂ ਵੱਲੋਂ ਵੱਡੇ ਪੱਧਰ ਤੇ ਨਤਮਸਤਕ ਹੋਣ ਲਈ ਇੱਥੇ ਪਹੁੰਚਿਆ ਜਾ ਰਿਹਾ। ਤੇ ਐਸਜੀਪੀਸੀ ਵੱਲੋਂ ਜੇ ਗੱਲ ਕਰੀਏ, ਸੰਗਤਾਂ ਵੱਲੋਂ ਵੱਡੇ ਪੱਧਰ ਤੇ Takht Sri Keshgarh Sahib ਜੀ ਨੂੰ ਸਜਾਇਆ ਗਿਆ ਵਾ, ਫੁੱਲਾਂ ਦੇ ਨਾਲ ਸਜਾਇਆ ਗਿਆ, ਵੱਖ-ਵੱਖ ਤਰ੍ਹਾਂ ਦੇ ਸ਼ਮਿਆਨੇ ਲਗਾਏ ਗਏ ਨੇ, ਜਿਹੜੇ ਇੱਥੇ ਵੱਡੇ ਪੱਧਰ ਤੇ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਵੱਡੇ ਪੱਧਰ ਤੇ ਜਥੇਬੰਦੀਆਂ ਪਹੁੰਚ ਰਹੀਆਂ ਨੇ, ਸਿੱਖ ਜਥੇਬੰਦੀਆਂ ਪਹੁੰਚ ਰਹੀਆਂ ਨੇ, ਨਿਹੰਗ ਸਿੰਘ ਜਥੇਬੰਦੀਆਂ ਪਹੁੰਚ ਰਹੀਆਂ ਨੇ। ਵੱਡੇ ਪੱਧਰ ਤੇ ਲੋਕ ਅਤੇ ਸ਼ਰਧਾਲੂ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ। ਸਾਡੇ ਨਾਲ ਕੁਝ ਸ਼ਰਧਾਲੂ ਮੌਜੂਦ ਵੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਖਾਲਸਾ।
ਖਾਲਸਾ ਵਾਹਿਗੁਰੂ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਪਹੁੰਚੇ ਹੋ, ਕਿਸ ਤਰੀਕੇ ਦੇ ਦੀਦਾਰ ਹੋ ਰਹੇ ਨੇ ਗੁਰੂ ਸਾਹਿਬ ਦੇ, ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਲੱਖਾਂ ਦੀ ਤਾਦਾਦ 'ਚ ਸੰਗਤਾਂ ਪਹੁੰਚ ਰਹੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਅਮਰੀਕਾ ਤੋਂ ਆਇਆ ਜੀ। ਸੋ ਗੁਰਦੁਆਰਾ ਸਾਹਿਬ ਮੰਟੀਕਾ ਤੋਂ ਸ਼੍ਰੀ ਮਾਨ ਸੰਤ ਬਾਬਾ ਠਾਕਰ ਸਿੰਘ ਜੀ ਦਾ ਸਥਾਨ ਮਹਾਂਪੁਰਖਾਂ ਦਾ। ਸੋ ਜੋ ਅੱਜ ਮਹਾਰਾਜ ਦੀ ਕਿਰਪਾ ਦੇ ਨਾਲ ਹੋਲੇ ਮਹੱਲੇ ਦਾ ਪੁਰਬ ਮਨਾਇਆ ਜਾ ਰਿਹਾ ਅਤੇ ਅੱਜ ਖਾਲਸਾ ਪੰਥ ਦਾ ਨਵਾਂ ਸਾਲ ਆਰੰਭ ਹੋਇਆ ਚੇਤ ਦੇ ਮਹੀਨੇ ਤੋਂ। ਸੋ ਬਹੁਤ ਵੱਡੀਆਂ ਰੌਣਕਾਂ ਸ਼੍ਰੀ ਅਨੰਦਪੁਰ ਸਾਹਿਬ ਜੀ ਹਨ। ਧੰਨ ਕਲਗੀਧਰ ਪਿਤਾ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ ਹੈ ਜੋ ਮਹਾਰਾਜ ਨੇ ਖਾਲਸਾ ਪੰਥ ਨੂੰ ਇਹ ਵਡਿਆਈਆਂ ਬਖਸ਼ੀਆਂ ਹਨ। ਸਤਿਗੁਰੂ ਜੀ ਕਿਰਪਾ ਨਾਲ ਖਾਲਸਾ ਪੰਥ ਦੀ ਚੜ੍ਹਦੀ ਕਲਾ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰੇ ਭਾਰਤ ਜੇ ਗੱਲ ਕਰੀਏ ਤੇ ਅੱਜ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ, ਰੰਗ ਲਗਾਏ ਜਾ ਰਹੇ ਨੇ, ਪਰ ਇੱਕ ਸਿੰਘ ਵੱਖਰੇ ਤਰੀਕੇ ਨਾਲ ਇੱਕ ਆਪਣਾ ਮਹੱਲਾ ਕੱਢਦੇ ਨੇ, ਮਹੱਲਾ ਮਨਾਇਆ ਜਾਂਦਾ ਹੈ। ਅੱਜ ਤੁਸੀਂ ਵੀ ਉਸ ਵਿੱਚ ਸ਼ਰੀਕ ਹੋਣ ਲਈ ਪਹੁੰਚੇ ਹੋ।
ਹਾਂਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖਾਲਸਾ ਪੰਥ ਨੂੰ ਵਿਲੱਖਣਤਾ ਜਿਹੜੀ ਬਖਸ਼ੀ ਆ, ਖਾਲਸਾ ਪੰਥ ਨਿਰਾਲਾ ਹੈ। ਸੋ ਜਿੱਥੇ ਲੋਕ ਆਮ ਰੰਗ ਪਾ ਕੇ ਹੋਲੀ ਦਾ ਮਨਾਉਂਦੇ ਹਨ, ਕਈ ਕੁਰੀਤੀਆਂ ਵੀ ਕਰਦੇ ਹਨ, ਕਲਗੀਧਰ ਮਹਾਰਾਜ ਨੇ ਖਾਲਸਾ ਪੰਥ ਨੂੰ ਜੰਗਜੂ ਬਣਾਇਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖਾਲਸਾ ਪੰਥ ਨੂੰ ਸ਼ੇਰ ਬਣਾਇਆ, ਸੂਰਮੇ ਬਣਾਇਆ, ਸੰਤ ਅਤੇ ਸਿਪਾਹੀ ਬਣਾਇਆ। ਉਸ ਸੰਬੰਧ ਵਿੱਚ ਜਿਵੇਂ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਆਗਿਆ ਹੈ ਕਿ ਖਾਲਸਾ ਪੰਥ ਨੇ ਤਿਆਰ ਬਰ ਤਿਆਰ ਰਹਿਣਾ, ਸ਼ਸਤਰਧਾਰੀ ਹੋਣਾ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ, ਸੰਸਾਰ ਦੇ ਭਲੇ ਲਈ ਕਾਰਜ ਕਰਨੇ ਆ। ਸੋ ਇਹ ਖਾਲਸਾ ਪੰਥ ਦੀ ਵਿਲੱਖਣਤਾ ਹੈ। ਇਹ ਖਾਲਸਾ ਸਦਾ ਹੀ ਸੰਤ ਸਿਪਾਹੀ ਹੈ।
ਬਿਲਕੁਲ ਜੀ, ਖਾਲਸਾ ਸਦਾ ਹੀ ਸੰਤ ਸਿਪਾਹੀ ਹੈ। ਹਾਂਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਭਾਈ ਸਾਹਿਬ ਜੀ, ਪਹੁੰਚੇ ਹੋ, ਨਤਮਸਤਕ ਹੋਣ ਲਈ ਪਹੁੰਚੇ ਹੋ, ਕਿਸ ਤਰੀਕੇ ਦੇ ਲੱਗ ਰਿਹਾ, ਦੀਦਾਰ ਕਿਸ ਤਰੀਕੇ ਦੇ ਹੋ ਰਹੇ ਨੇ, ਠਾਠਾ ਮਾਰਦਾ ਇਕੱਠ ਹੈ ਸੰਗਤਾਂ ਦਾ?
ਇਹ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਇਹ ਇਕੱਠ ਤਾਂ ਐਵੇਂ ਆ ਜੀ, ਇਹਨੂੰ ਵੇਖ ਕੇ ਐਵੇਂ ਮਹਿਸੂਸ ਹੋ ਰਿਹਾ ਆ ਵੀ ਹਿੰਦੁਸਤਾਨ ਦੀਆਂ ਨਹੀਂ, ਪੂਰੀ ਦੁਨੀਆ ਦੀਆਂ ਏਜੰਸੀਆਂ ਇੱਕ ਸਾਲ ਪੂਰੀ ਵਾਹ ਲਾਉਂਦੀਆਂ ਵੀ ਖਾਲਸਾ ਪੰਥ ਮੁਕਾਉਣਾ ਆ, ਤੇ ਆ 4 ਦਿਨ ਹੋਲੇ ਮਹੱਲੇ ਦੇ ਇਹ ਦੱਸਦਾ ਆ ਵੀ ਖਾਲਸਾ ਜਿਉਂਦਾ ਆ ਤੇ ਜਿਉਂਦਾ ਰਹੇਗਾ, ਸੀ ਹੈ ਤੇ ਰਹੇਗਾ। ਇਹ ਕਲਗੀਧਰ ਪਿਤਾ ਸਤਿਗੁਰੂ ਸਾਹਿਬ ਜੀ ਦੇ ਬਚਨ ਵੀ ਅਸੀਂ ਇਸ ਖਾਲਸੇ 'ਚ ਜਦੋਂ ਮਹੱਲੇ ਤੇ ਆਵੇਗਾ ਅਸੀਂ ਆਪ ਆਵਾਂਗੇ। ਇਹ ਖਾਲਸਾ ਨਹੀਂ, ਕਲਗੀਧਰ ਪਿਤਾ ਸਤਿਗੁਰੂ ਸਾਹਿਬ ਜੀ ਆਪ ਵਰਤਦੇ ਨੇ। ਇਹ ਕੌਮ ਦਾ ਲਾਸ਼ਾਨੀ ਦਿਹਾੜਾ ਆ, ਸਤਿਗੁਰੂ ਸਾਹਿਬ ਦੀ ਆਪ ਕਿਰਪਾ ਇੱਥੇ ਵਰਤਦੀ ਹੈ ਜੀ।
ਪਰ ਅੱਜ ਜਿੱਥੇ ਸੰਗਤਾਂ ਨਤਮਸਤਕ ਹੋਣ ਲਈ ਹੈ, ਸਿੰਘ ਜਥੇਬੰਦੀਆਂ ਦੇ ਆਗੂ ਵੀ ਪਹੁੰਚ ਰਹੇ ਨੇ, ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਵੀ ਪਹੁੰਚ ਰਹੇ ਨੇ। ਗੁਰੂ ਸਾਹਿਬ ਜੀ ਦਾ ਮਕਸਦ ਸੀਗਾ ਹੋਲੇ ਮਹੱਲੇ ਨੂੰ ਮਨਾਉਣਾ ਕਿ ਜਿਹੜੇ ਸਿੰਘ ਨੇ ਉਹਨਾਂ ਨੂੰ ਸ਼ਸਤਰਧਾਰੀ ਬਣਾਇਆ ਜਾਵੇ, ਜਿਹੜੇ ਸਿੰਘ ਨੇ, ਜਿਹੜੇ ਜੇ ਗੱਲ ਕਰੀਏ ਜਿੰਨੇ ਵੀ ਸਾਡੇ ਯੋਧੇ ਹੋਣਗੇ, ਸੂਰਮੇ ਹੋਣਗੇ, ਉਹਨਾਂ ਨੂੰ ਕਿਤੇ ਨਾ ਕਿਤੇ ਇਹਨਾਂ ਤੇਗਾਂ ਦਾ ਗਿਆਨ ਦਿੱਤਾ ਜਾਵੇ, ਉਹ ਸ਼ਸਤਰ ਵਿਦਿਆ 'ਚ ਪਰਪੱਕ ਹੋ ਸਕਣ।
ਬਿਲਕੁਲ ਜੀ, ਇਹ ਸਤਿਗੁਰੂ ਸਾਹਿਬ ਨੇ ਆਪ ਕਿਰਪਾ ਕਰਕੇ, ਕਿਉਂਕਿ ਕਲਗੀਧਰ ਪਿਤਾ ਸਤਿਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਛਤਰੀ ਬਣਾਇਆ ਹੈ, ਖਾਲਸੇ ਨੂੰ ਸ਼ਸਤਰਧਾਰੀ ਕੀਤਾ, ਤਾਂ ਉਹ ਸ਼ਸਤਰਾਂ ਦੀ ਮਰਿਆਦਾ, ਉਹ ਸ਼ਸਤਰਾਂ ਦੇ ਜੌਹਰ, ਇਹ ਜਿਹੜਾ ਇੱਥੇ ਖਾਲਸਾ ਸ਼ਸਤਰਧਾਰੀ ਹੋਣ ਨਹੀਂ ਆਉਂਦਾ, ਖਾਲਸਾ ਜੋ ਸ਼ਸਤਰਾਂ ਦੀ ਵਿਦਿਆ ਸਿੱਖੀ ਆ ਸਾਲ ਭਰ, ਉਹ ਵਿਦਿਆ ਨੂੰ ਇੱਥੇ ਦਿਖਾ ਕੇ ਤੇ ਸੰਗਤਾਂ ਨੂੰ ਉਤਸ਼ਾਹ ਕਰਨ ਲਈ ਆਉਂਦਾ। ਇੱਥੇ ਖਾਲਸੇ ਦੇ ਸ਼ਸਤਰਾਂ ਦੀ ਵਿਦਿਆ ਦੇ ਜੌਹਰ ਖਾਲਸਾ ਕੱਲ ਨੂੰ ਵਿਖਾਲੇਗਾ ਮਹੱਲੇ ਤੇ ਜਦੋਂ ਚੜੇਗਾ, ਉਦੋਂ ਪੰਥ ਪੂਰੀ ਦੁਨੀਆ ਖਾਲਸੇ ਦੀ ਸ਼ਸਤਰ ਵਿਦਿਆ, ਖਾਲਸੇ ਦੀ ਘੋੜ ਸਵਾਰੀ, ਅੱਜ ਵੀ ਉਹ ਰੀਤਾਂ ਸਾਰੀਆਂ ਜੋ ਖਾਲਸੇ ਨੇ ਸਾਂਭ ਕੇ ਰੱਖੀਆਂ ਨੇ ਆਪਣੇ ਹਿਰਦੇ ਨਾਲ। ਕਲਗੀਧਰ ਪਿਤਾ ਸਤਿਗੁਰੂ ਸਾਹਿਬ ਦੇ ਖਾਲਸੇ ਨੇ ਹਰ ਇੱਕ ਬਖਸ਼ਿਸ਼ ਮਹਾਰਾਜ ਜੀ ਦੀ ਆਪਣੇ ਹਿਰਦੇ ਨਾਲ ਲਾ ਕੇ ਰੱਖੀ।
ਤੁਸੀਂ ਵੇਖ ਰਹੇ ਹੋ ਕਿ ਇੱਥੇ ਵੱਡੀਆਂ ਵੱਡੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਨਾਲ ਨਾਲ ਕਿਤੇ ਨਾ ਕਿਤੇ ਸ਼ਰਧਾਲੂ ਵੱਡੇ ਪੱਧਰ ਤੇ ਨਤਮਸਤਕ ਹੋ ਰਹੇ ਨੇ। ਸਾਡੇ ਨਾਲ ਹੋਰ ਵੀ ਭਾਈ ਸਾਹਿਬ ਮੌਜੂਦ ਨੇ। ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਨਤਮਸਤਕ ਹੋਣ ਲਈ ਪਹੁੰਚੇ ਹੋ ਵੱਡੇ ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦੀ ਫਤਿਹ ਗਜਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਚਨ ਅਮੋਲਾ। ਹੋਲੀ ਕੀਨੀ ਸੰਤ ਸੇਵ, ਰੰਗ ਲੱਗਾ ਅਤ ਲਾਲ ਦੇਵ। ਸੋ ਆਪ ਜੀ ਦੇਖਦੇ ਹੋ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ। ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਚਨ ਅਮੋਲਾ। ਸਤਿਗੁਰੂ ਦੀ ਕਿਰਪਾ ਦੇ ਨਾਲ ਬੇਅੰਤ ਆਪ ਜੀ ਦੇਖ ਰਹੇ ਹੋ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੇਅੰਤ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਸੋ ਆਪ ਜੀ ਨੂੰ ਸਾਰੀ ਟੀਮ ਨੂੰ ਇਸ ਚੈਨਲ ਦੇ ਮਾਧਿਅਮ ਰਾਹੀਂ ਸਾਰੀ ਟੀਮ ਨੂੰ ਹੋਲੇ ਮਹੱਲੇ ਦੇ ਕੌਮੀ ਤਿਉਹਾਰ ਦੇ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਸੋ ਆਪ ਜੀ ਦੀ ਖਿਦਮਤ ਚ ਸ਼ਾਰਟ ਚ ਹੋਲੇ ਮਹੱਲੇ ਦੇ ਬਾਬਤ ਕਵਿਤਾ ਸਰਵਣ ਕਰਾਵਾਂਗਾ, ਆਪ ਜੀ ਸਰਵਣ ਕਰਨਾ ਜੀ। ਗਗੜ ਦਾ ਮਾਮਾ ਬਾਜਿਓ ਭਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਸੂਰਮਾ ਅਬ ਜੂਝਣ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੈ ਹੇਤ। ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ।
ਰਾਜ ਕਰੇਗਾ ਖਾਲਸਾ ਆਖੀ ਰਹੇ ਨ ਕੋਏ, ਖੁਆਰ ਹੋਏ ਸਭ ਮਿਲਾਂਗੇ ਬਚੇ ਸ਼ਰਨ ਜੋ ਹੋਏ।
ਗੁਰੂ ਕੀ ਸੰਗਤ ਚੱਲੀ ਸਾਰੀ, ਕਰੀ ਅਨੰਦਪੁਰ ਸਾਹਿਬ ਤਿਆਰੀ, ਕੱਢਣ ਸਿੰਘ ਮਹੱਲਾ ਪਾਰੀ, ਨਾ ਇਸ ਗੱਲ ਵਿੱਚ ਓਹਲਾ ਹੈ।
ਬਾਈ ਜਿਉਂਦਾ ਰਹੋ।
ਦੁਨੀਆ ਕੁੱਲ ਖੇਡਦੀ ਹੋਲੀ, ਪਰ ਸਿੰਘਾਂ ਦਾ ਹੋਲਾ ਹੈ। ਦੁਨੀਆ ਕੁੱਲ ਖੇਡਦੀ ਹੋਲੀ, ਪਰ ਸਿੰਘਾਂ ਦਾ ਹੋਲਾ ਹੈ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਅਕਾਲੀ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਵੇਖ ਰਹੇ ਹੋ ਕਿ ਲਗਾਤਾਰ ਸਿੰਘਾਂ ਵੱਲੋਂ ਜੈਕਾਰੇ ਲਗਾਏ ਜਾ ਰਹੇ ਨੇ, ਸੰਖ ਪੂਰੇ ਜਾ ਰਹੇ ਨੇ। ਨਾਲ ਨਾਲ ਕਿਤੇ ਨਾ ਕਿਤੇ ਅੱਜ ਹੋਲੇ ਮਹੱਲੇ ਦੇ ਤਿਉਹਾਰ ਨੂੰ ਲੈ ਕੇ ਵੱਡੇ ਪੱਧਰ ਤੇ ਸੰਗਤਾਂ ਨਤਮਸਤਕ ਹੁੰਦੀਆਂ ਨਜ਼ਰ ਆਉਂਦੀਆਂ ਨੇ। ਇੱਥੇ ਥੋੜੀ ਦੇਰ ਵਿੱਚ ਹੀ ਜਿਹੜੇ ਪੰਜਾਬ ਦੇ CM Bhagwant Singh Mann ਵੀ ਪਹੁੰਚਣਗੇ, ਜਿਨ੍ਹਾਂ ਵੱਲੋਂ ਇੱਥੇ ਨਤਮਸਤਕ ਹੋਇਆ ਜਾਊਗਾ। ਪਰ ਹੁਣ ਆਉਣ ਵਾਲੇ ਸਮੇਂ ਤੁਹਾਨੂੰ ਦੇਖਦੇ ਹਾਂ ਕਿ ਕਿਸ ਤਰੀਕੇ ਨਾਲ CM ਸਾਹਿਬ ਪਹੁੰਚਦੇ ਨੇ ਤੇ ਤੁਹਾਡੀ ਗੱਲਬਾਤ ਕਰਾਉਂਦੇ ਆ। ਤੇ ਤੁਸੀਂ ਜੁੜੇ ਰਹੋ ਇਸੇ ਤਰ੍ਹਾਂ ਕੇ ਨਾਲ ਹੀ India News Punjab ਦੇ ਲਈ। ਸ਼੍ਰੀ ਅਨੰਦਪੁਰ ਸਾਹਿਬ ਤੋਂ jagjit ਸਿੰਘ ਦੀ ਰਿਪੋਰਟ।